ਅੱਖਾਂ ਗਈਆਂ ਤੇ ਜਹਾਨ ਗਿਆ, ਦੰਦ ਗਏ ਤੇ ਸਵਾਦ ਗਿਆ, ਕੰਨ ਗਏ ਤੇ ਰਾਗ ਗਿਆ, ਤੇ ਜੀਭ ਗਈ ਤੇ ਸਵਾਦ ਗਿਆ। ਸੋ ਅੱਜ ਗੱਲ ਕਰਾਂਗੇ ਦੰਦਾਂ ਦੀ। ਜੇ ਦੰਦਾਂ ਦਾ ਸਿਸਟਮ ਠੀਕ ਹੈ ਤੇ ਸਭ ਕੁਝ ਠੀਕ ਹੈ। ਦੰਦਾਂ ਦੇ ਵਿੱਚ ਮਸੂੜੇ ਫੁੱਲ ਗਏ ਆ, ਬਾਰ-ਬਾਰ ਗਰਮ ਠੰਡਾ ਪਾਣੀ ਲੱਗਦਾ, ਦੰਦਾਂ ਦੇ ਵਿੱਚ ਕੀੜਾ ਲੱਗ ਗਿਆ, ਦੰਦ ਪੀਲੇ ਫਿਰ ਗਏ ਆ, ਜਾਂ ਦੰਦਾਂ ਦੀਆਂ ਹੋਰ ਪ੍ਰੋਬਲਮਾਂ ਤੁਹਾਨੂੰ ਆ ਗਈਆਂ, ਤੇ ਘਰ ਬੈਠੇ ਹੀ ਆਹ ਪਾਊਡਰ ਬਣਾ ਕੇ ਮੰਜਨ ਕਰਨਾ ਸ਼ੁਰੂ ਕਰ ਦਿਓ। ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਫਾਇਦਾ ਹੋਣਾ ਸ਼ੁਰੂ ਹੋ ਜਾਣਾ। ਅਜਮਾਇਆ ਨੁਸਖਾ। ਸੋ ਦੇਖੇ ਦਿਖਾਏ, ਅਸੀਂ ਜਿੰਨੇ ਵੀ ਨੁਸਖੇ ਦੱਸਦੇ ਹਾਂ, ਕੋਈ ਵੀ ਦੇਖਿਆ ਦਿਖਾਇਆ, ਦੱਸਿਆ ਦਸਾਇਆ ਜਿਹੜਾ ਨੁਸਖਾ ਉਹ ਨਹੀਂ ਦੱਸਦੇ, ਅਜਮਾਇਆ ਨੁਸਖਾ ਜਿਹੜਾ ਉਹ ਤੁਹਾਡੇ ਤੱਕ ਪਹੁੰਚਾਈਦਾ। ਸੋ ਅਕਰਕਰਾਂ ਲੈਣੀ ਹੈ ਤੇ ਨਾਲ ਲੈਣੀ ਹੈ ਤੁਸੀਂ ਫੁੱਲ ਫਟਕੜੀ। ਅਕਰਕਰਾਂ, ਫੁੱਲ ਫਟਕੜੀ ਤੇ ਨਾਲ ਤੁਸੀਂ ਲੈਣੀ ਸਮੁੰਦਰੀ ਝੱਗ ਤੇ ਲੌਂਗ। ਬਰਾਬਰ ਦੀਆਂ ਚੀਜ਼ਾਂ ਲੈ ਲਓ, ਪੀਸ ਕੇ ਬਿਲਕੁਲ ਬਰੀਕ ਕਰਕੇ, ਕੱਪੜ ਛਾਨ ਕਰਕੇ ਪਾਊਡਰ ਬਣਾ ਕੇ ਰੱਖ ਲਓ। ਸਵੇਰ ਨੂੰ ਤੇ ਸ਼ਾਮ ਨੂੰ ਉਂਗਲ ਦੇ ਨਾਲ ਮਸੂੜਿਆਂ ਦੇ ਉੱਤੇ ਮਾਰਨਾ ਹੈ, ਦੰਦਾਂ ਦੇ ਉੱਤੇ ਮਾਰਨਾ ਹੈ। ਦੰਦ ਚਮਕ ਜਾਣਗੇ, ਮਸੂੜੇ ਮਜ਼ਬੂਤ ਹੋ ਜਾਣਗੇ, ਠੰਡਾ ਤੱਤਾ ਲੱਗਦਾ ਬੰਦ ਹੋ ਜਾਏਗਾ, ਮਸੂੜਿਆਂ ਚੋਂ ਰੇਸ਼ਾ ਨਿਕਲ ਰਿਹਾ ਜਾਂ ਦੰਦਾਂ ਦੀ ਹੋਰ ਤੁਹਾਨੂੰ ਪ੍ਰੋਬਲਮ ਹੈ, ਇਹਦੇ ਨਾਲ ਠੀਕ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ।